कल दो हवाला ऑपरेटिव फड़ेया। उन्हा ਤੋਂ 17,60,000 रुपया इंडियन करेंसी और 4000 यूएस डॉलर ते एक उन्हा ਦਾ ਲੈਪਟਾਪ ਵੀ ਰਿਕਵਰ ਕੀਤਾ। सो काफी ਇੰਪੋਰਟੈਂਟ ਹੋਰ ਵੀ ਸਾਨੂੰ ਉन्हा ਤੋਂ ਕਲੂ ਲੱਭੇ ਆ ਹੋਰ ਜਿਹੜੇ ਬੰਦੇ ਹਵਾਲਾ ਰੈਕਿਟ ਚ ਇਨਵੋਲਡ ਆ ਹੋਰ ਕਿਹੜੇ ਸਮਗਲਰ ਜਿਹੜੇ ਹਵਾਲੇ ਰਾਹੀਂ ਪੈਸੇ ਭੇਜਦੇ ਆ ਉਹਦੀ ਸਾਰੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਆ ਔਰ ਇਹ ਲੋਕ ਆ ਜਿਹੜੇ ਇਸ ਇਲੀਗਲ ਗੰਦੇ ਧੰਦੇ ਨੂੰ ਇਹ ਵਡਾਵਾ ਦਿੰਦੇ ਆ ਜਦੋਂ ਪੈਸਿਆਂ ਦੀ ਇਹ ट्रांजੈਕਸ਼ਨ ਹੁੰਦੀ ਆ ਸੋ ਇਹ ਬਹੁਤ ਵਧੀਆ ਕੰਮ ਕੀਤਾ ਆ ਜਿਹੜਾ ਐਸਐਸਪੀ ਅੰਮ੍ਰਿਤਸਰ ਰੂਰਲ ਤੇ ਉਹਨਾਂ ਦੀ ਟੀਮ ਨੇ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਪੈਸ਼ਲ ਮਹਿੰਮ ਚਲਾਈ ਗਈ ਆ 1 ਮਾਰਚ ਤੋਂ ਸਾਰੇ ਪੰਜਾਬ ਦੇ ਵਿੱਚ ਹੀ ਨਸ਼ਿਆਂ ਦੇ ਖਿਲਾਫ ਬਹੁਤ ਜ਼ਿਆਦਾ ਕੰਮ ਹੋ ਰਿਹਾ ਆ ਔਰ ਬਾਰਡਰ ਰੇਂ ਦੇ ਵਿੱਚ ਹੀ ਜੋ ਕਿ ਆਨਰੇਬਲ ਸੀਐਮ ਸਾਹਿਬ ਤੇ ਆਨਰੇਬਲ ਡੀਜੀ ਸਾਹਿਬ ਵੱਲੋਂ ਮਹਮ ਚਲਾਈ ਗਈ ਸੀਗੀ ਅਸੀਂ ਤਕਰੀਬਨ 15 ਦਿਨਾਂ ਦੇ ਵਿੱਚ ਹੀ 337 ਬੰਦੇ ਅਸੀਂ ਅਰੈਸਟ ਕੀਤੇ ਆ ਸਿਰਫ ਮਾਰਚ 1 ਤੋਂ ਲੈ ਕੇ ਹੁਣ ਤੱਕ ਔਰ 192 ਕੇਸਿਸ ਐਨਡੀਪੀਐਸਰ ਦੇ ਅਸੀਂ ਰਜਿਸਟਰ ਕੀਤੇ ਆ ਜਿੰਨਾ ਚੇ ਤਕਰੀਬਨ 41 ਕਿਜੀ ਹਾਇਰਨ ਰਿਕਵਰ ਹੋਈ ਆ ਜੇ ਆਪਾਂ ਸਾਰੀ ਬਾਰਡਰ ਰੇਂਜ ਦੀ ਗੱਲ ਕਰੀਏ ਔਰ 1 ਕਿਜੀ ਆਈਸਵੀਰ ਕਵਰ ਕੀਤੀ ਗਈ ਆ ਔਰ ਇਹ 17 ਲੱਖ 60 ਹਜ਼ਾਰ ਰੁਪਿਆ ਇਨਕਲੂਡ ਕਰਕੇ ਟੋਟਲ ਹੁਣ ਤੱਕ 26 ਲੱਖ ਰੁਪਿਆ ਅਸੀਂ ਰਿਕਵਰ ਕਰ ਚੁੱਕੇ ਆ ਇਹ ਤੋਂ ਤਾਂ ਇਹ ਤੋਂ ਇਲਾਵਾ ਉਹਨਾਂ ਦੇ ਮੋਟਰਸਾਈਕਲ ਉਹਨਾਂ ਦੀਆਂ ਕਾਰਾਂ ਉਹ ਵੀ ਅਸੀਂ ਰਿਕਵਰ ਕੀਤੀਆਂ ਆ ਔਰ ਅਸੀਂ ਕਾਫੀ ਜਿਹੜੇ ਕਿ ਡਰਗ ਤੋਂ ਇਹਨਾਂ ਨੇ ਡਰੱਗ ਮਨੀ ਯੂਜ਼ ਕਰਕੇ ਸਮਗਲਰਸ ਨੇ ਘਰ ਬਣਾਇਆ ਹੈ ਔਰ ਜਿਹੜੇ ਕਿ ਇਹਨਾਂ ਨੇ ਗਲਤ ਤਰੀਕੇ ਨਾਲ ਘਰ ਬਣੇ ਆ ਉਹ ਵੀ ਅਸੀਂ ਬਾਰਡਰ ਰੇਂਜ ਦੇ ਵਿੱਚ ਕਾਫੀ ਪ੍ਰੋਪਰਟੀਆਂ ਆਇਡੈਂਟੀਫਾਈ ਕਰ ਚੁੱਕੇ ਆ ਔਰ ਇੱਕ ਲੀਗਲ ਪ੍ਰੋਸੈਸ ਜੋ ਹੁੰਦਾ ਆ ਆਫਟਰ ਉਹ ਸਾਰਾ ਲੀਗਲ ਪ੍ਰੋਸੈਸ ਅਡਾਪਟ ਕਰਕੇ ਫਿਰ ਉਹਨਾਂ ਖਿਲਾਫ ਵੀ ਅਸੀਂ ਸਖਤ ਐਕਸ਼ਨ ਲਵਾਂਗੇ ਜੋ ਡਿਮੋਲਿਸ਼ਨ ਡਰਾਈਵ ਚੱਲ ਰਹੀ ਆ ਆਫਟਰ ਫਾਲੋਇੰਗ ਦਾ ਪ੍ਰੋਪਰ ਲਾ ਪ੍ਰੋਸੀਜਰ ਅਸੀਂ ਉਹ ਵੀ ਉੱਥੇ ਚਲਾਵਾਂਗੇ ਸੋ ਇਹ ਸਾਡਾ ਡਰੱਗਸ ਦਾ ਸੀਗਾ ਜਿਹੜਾ ਕਿ ਮੇਨ ਇੱਥੇ ਐਕਸ਼ਨ ਹੋਇਆ ਜੀ ਪਰ ਇਹ ਕਿਰਪਾ ਪੈਸਾ ਕਿਵੇਂ ਹਵਾਲਾ ਕਿਵੇਂ ਚਲਾਉਂਦੇ ਸੀ ਕਿਉਂਕਿ ਬਹੁਤ ਵੱਡੀ ਅਮਾਉਂਟ ਹੈ ਇਹ ਕਿਵੇਂ ਟ੍ਰੇਡ ਕਰਦੇ ਸੀ ਸਾਰਾ ਨਹੀਂ ਇਹ ਇਹ ਵੀ ਅਮਾਉਂਟ ਵੱਡੀ ਆ ਪਰ ਮੈਂ ਤੁਹਾਨੂੰ ਇੱਥੇ ਵੀ ਦੱਸਣਾ ਚਾਹੁੰਗਾ ਕਿ ਅਸੀਂ ਇਹਦੇ ਤੋਂ ਇਲਾਵਾ ਵੀ ਇਸੇ ਮੋਡਿਊਲ ਤੋਂ ਹੋਰ ਵੀ ਰਿਕਵਰੀ ਹੋਣ ਦੀ ਸਾਨੂੰ ਕਾਫੀ ਉਮੀਦ ਆ ਔਰ ਹੋਰ ਵੀ ਜਿਹੜੇ ਮੇਨ ਬੰਦੇ ਇਹਦੇ ਵਿੱਚ ਉਹਨਾਲਡ ਉਹ ਵੀ ਅਸੀਂ ਆਇਡੈਂਟੀਫਾਈ ਕਰ ਲਿਆ ਉਹਨਾਂ ਦੇ ਖਿਲਾਫ ਵੀ ਸਾਡਾ ਇਹ ਐਕਸ਼ਨ ਸਾਡਾ ਚੱਲ ਰਿਹਾ ਜੀ ਸੋ ਜਿਹੜਾ ਸਕਰਾਂ ਦੇ ਪੈਸੇ ਜਿਹੜਾ ਦੇਖੋ ਹਰ ਤਰ੍ਹਾਂ ਦਾ ਜੋ ਕਿ ਹੁਣ ਤੱਕ ਇਨਵੈਸਟੀਗੇਸ਼ਨ ਚ ਆਈ ਆ ਇਹ ਜਿਹੜੇ ਡਰੱਗ ਡੀਲਰਸ ਆ ਇਹਨਾਂ ਦਾ ਵੀ ਔਰ ਇੱਥੋਂ ਤੱਕ ਕਿ ਇਹ ਜਿਹੜਾ ਇਲੀਗਲ ਕੋਈ ਆਰਮਸ ਵੀ ਆਉਂਦੇ ਸੀਗੇ ਉਹਨਾਂ ਦੇ ਵੀ ਇਹ ਪੈਸੇ ਅੱਗੇ ਟਰਾਂਸਫਰ ਕਰਦੇ ਸੀ ਔਰ ਜਿਹੜਾ ਇਹਨਾਂ ਦਾ ਪ੍ਰੋਪਰ ਜਿਹੜਾ ਪ੍ਰੋਸੀਜਰ ਆ ਉਹ ਸਾਰਾ ਅਸੀਂ ਆਇਡੈਂਟੀਫਾਈ ਕਰ ਲਿਆ ਆ ਮੈਂ ਹੁਣ ਉਹਦੀ ਡਿਟੇਲਸ ਨਹੀਂ ਤੁਹਾਨੂੰ ਮੈਂ ਦੱਸੂਗਾ ਇਸ ਵੇਲੇ ਕਿਉਂਕਿ ਸਾਡਾ ਉਹ ਆਪਰੇਸ਼ਨ ਚੱਲ ਰਿਹਾ ਹੈ ਤੇ ਕੱਲ ਦਾ ਹੀ ਹੈ ਪਰ ਬਹੁਤ ਛੇਤੀ ਅਸੀਂ ਤੁਹਾਨੂੰ ਇਹਦੇ 'ਚ ਹੋਰ ਵੱਡੀ ਰਿਕਵਰੀ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਵਾਂਗੇ। ਕੋਈ ਬੇਨਾਮ ਜੁੜੇ ਹੋਏ ਜਾਂ ਇੰਪੋਰਟ ਐਕਸਪੋਰਟ ਕਰਨ ਵਾਲੇ ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਕਿ ਸਰਟਨਲੀ ਅਸੀਂ 22 ਨੇਮ ਸਾਡੇ ਕੋਲ ਬੰਦੇ ਆਈਡੈਂਟੀਫਾਈ ਹੋ ਚੁੱਕੇ ਆ ਪਰ ਮੈਂ ਉਹਨਾਂ ਦੀ ਡਿਟੇਲ ਤੁਹਾਨੂੰ ਉਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਹੀ ਮੈਂ ਤੁਹਾਨੂੰ ਦੱਸੂਗਾ। ਹੁਣ ਤੱਕ ਇਸ ਮੋਡਿਊਲ ਚ ਕਿੰਨੇ ਲੋਕ ਗ੍ਰਿਫਤਾਰ ਹੋ ਚੁੱਕੇ ਨੇ ਹੁਣ ਤੱਕ ਇਸ ਮੋਡਿਊਲ ਚ ਅਸੀਂ ਜਿਹੜੇ ਦੋ ਪਹਿਲੋਂ ਸੀਗੇ ਜਿਹੜੇ ਡਰੱਗ ਡੀਲਰ ਸੀਗੇ ਉਸ ਤੋਂ ਬਾਅਦ ਦੋ ਬੰਦੇ ਅਰੈਸਟ ਕਰ ਲਏ ਹੋਏ ਸੀ ਕਿੰਨੇ ਸਮੇਂ ਨਾਲ ਸਾਰੇ ਐਕਟਿਵ ਸੀਗੇ ਜਿਹੜੇ ਆ ਇਹ ਇਹ ਕਾਫੀ ਧੀਰ ਤੋਂ ਚੱਲ ਰਿਹਾ ਸੀ ਇਹਨਾਂ ਦਾ ਸਿਸਟਮ ਔਰ ਜਿੱਦਾਂ ਕਿ ਅਸੀਂ ਤੁਹਾਨੂੰ ਦੱਸਿਆ ਟੈਕਨੀਕਲੀ ਵੀ ਸਾਨੂੰ ਕਾਫੀ ਕੁਝ ਇਹਨਾਂ ਦੇ ਲੈਪਟਾਪ ਤੋਂ ਵੀ ਸਾਨੂੰ ਕਾਫੀ ਇਹਨਾਂ ਦਾ ਡਾਟਾ ਰਿਕਵਰ ਹੋਇਆ ਹੈ ਔਰ ਔਰ ਚੰਗਾ ਤੁਸੀਂ ਰਿਜ਼ਲਟ ਦੇਖੋਗੇ ਔਰ ਚੰਗਿਆਂ ਮੇਨ ਫਿਸ਼ਸ ਜਿਹੜੀਆਂ ਹੈ ਜਿਹੜੇ ਇਹਦੇ ਵਿੱਚ ਨਦਾ ਕਰਦੀਆਂ ਆ ਹੁਣ ਜਿਹੜਾ ਇਹ ਡਰਗ ਡੀਲਰ ਸੀ ਕੱਲੇ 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 ਸਿਰਫ ਐਸ ਮੋਡਿਊਲ ਨਾਲ ਸੀ ਉਹ ਉਹ ਉਹਨਾਂ ਦਾ ਹੋਰ ਵੀ ਮੋਡਿਊਲ ਨਾਲ ਸੀਗਾ ਉਹ ਵੀ ਸਾਰੇ ਨੰਗੇ ਹੋ ਗਏ ਆ ਔਰ ਅੱਗੇ ਜਿਹੜੇ ਇਹਨਾਂ ਦੇ ਹੋਰ ਜਿਸ ਜ਼ਰੀਏ ਕਰਦੇ ਸੀਗੇ ਉਹ ਸਾਰਾ ਕੁਝ ਸਾਡਾ ਪ੍ਰੈਸ਼ਰ ਉਹ ਚੱਲ ਪਿਆ ਜੀ ਅਸੀਂ ਇੱਕ ਕੰਟਰੀ ਪੈਸਾ ਭੇਜਦੇ ਸੀ ਕੁਝ ਗੱਲ ਸਾਹਮਣੇ ਆਈਏ ਦੇਖੋ ਇਹ ਸਟਰਨਲੀ ਅਕ੍ਰੋਸ ਦਾ ਬਾਰਡਰ ਤਾ ਜਾਂਦਾ ਹੀ ਆ ਪਾਕਿਸਤਾਨ ਜਿੱਥੇ ਹੈ ਔਰ ਜਿਹੜਾ ਫਾਈਨਲ ਰੂਟ ਹੋਰ ਕਿੱਥੋਂ ਕਿੱਥੋਂ ਦੀ ਜਾ ਰਿਹਾ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਹੁਣ ਉਹ ਡਿਟੇਲਸ ਨਹੀਂ ਤਾਂ ਮੈਂ ਦੱਸੂਗਾ ਅਸੀਂ ਕਾਫੀ ਇਨਫੋਰਮੇਸ਼ਨ ਦੂਜੇ ਡਿਸਟ੍ਰਿਕਟਸ ਨਾਲ ਵੀ ਸਾਰੀਆਂ ਸ਼ੇਅਰ ਹੋ ਗਈ ਆ ਔਰ ਇਸ ਦੇ ਤੇ ਫੁੱਲ ਫ੍ਰੈਜ ਅਸੀਂ ਇਹਦਾ ਆਪਰੇਸ਼ਨ ਅਸੀਂ ਚਲਾਇਆ ਹੋਇਆ ਹੈ ਇਹਨਾਂ ਬੰਦੇ ਦਾ ਕੋ ਪ੍ਰੀਮੀਅਰ ਰਿਪੋਰਟ ਹੈ ਕਿੰਨਾ ਦਾ ਜੀ ਇਹ ਜਿਹੜੇ ਦੋ ਬੰਦੇ ਫ੍ਰੀ ਵਾਲੇ ਜਿਹੜੇ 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 ਦੋ ਹਵਾਲੇ ਵਾਲੇ ਫੜੇ ਇਹਨਾਂ ਦੇ ਨਹੀਂ ਕੋਈ ਖਲਾਫ ਸਰ ਕੰਮ ਕੀ ਕਰਦੇ ਨੇ ਦੋ ਵਾਲਾ ਆਪਰੇਟਰਸ ਕੋਲ ਇਸ ਤਰ੍ਹਾਂ ਕੰਮ ਕੰਮ ਇਹੀ ਹੈ ਜੀ ਇਹਨਾਂ ਦਾ ਮੇਨ ਕੰਮ ਤਾਂ ਇਹੀ ਹੈ ਲੈ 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 ਸਰ ਮਾਊਂਟ ਜ਼ਿਆਦਾ ਹੋ ਸਕਦੀ ਜਿਸ ਤਰ੍ਹਾਂ ਸਰਟਨਲੀ ਜੀ ਸਰਟਨਲੀ ਜ਼ਿਆਦਾ ਹੋ ਸਕਦੀ ਹੈ ਅਸੀਂ ਉੱਤੇ ਕੰਮ ਕਰ ਰਹੇ ਹਾਂ ਔਰ ਜਿੰਨੇ ਵੀ ਸਾਨੂੰ ਇਹਦੇ ਬਾਰੇ ਹੁਣ ਤੱਕ ਕਲੂਜ਼ ਮਿਲੇ ਆ ਅਸੀਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਹੋਰ ਵੀ ਇੱਥੇ ਰਿਕਵਰੀ ਕਰ ਸਕੀਏ ਤੋ ਬੇਕਰਚ ਕੰਮ ਕਿੰਨਾ ਔਖਾ ਹੁੰਦਾ ਇਸ ਤਰ੍ਹਾਂ ਦੀ ਕੇਸ ਨੂੰ ਕ੍ਰੈਕ ਕਰਨਾ ਕਿਉਂਕਿ ਕਾਫੀ ਪੈਸਾ ਇਨਵੋਲਡ ਹੈ ਔਰ ਕਈ ਕੰਟਰੀਆਂ ਔਰ ਸਭ ਤੁਸੀਂ ਕਹੇ ਪੂਰੇ ਪੰਜਾਬ ਦੇ ਲੋਕ ਇਨਵੋਲਡ ਨੇ ਇਸ ਵਿੱਚ ਲਈ ਮੈਂ ਤੁਹਾਨੂੰ ਪੂਰੇ ਪੰਜਾਬ ਦੇ ਨਹੀਂ ਦੱਸਿਆ ਮੈਂ ਕਹਿੰਦਾ ਜਿੱਥੇ ਵੀ ਹੋਰ ਹੋਰ ਡਿਸਟ੍ਰਿਕਟਸ ਵੀ ਅਸੀਂ ਹੈਲਪ ਲੈ ਰਹੇ ਹਾਂ ਜਿੱਥੇ ਜਿੱਥੇ ਵੀ ਕੋਈ ਬੰਦਾ ਸਾਹਮਣੇ ਆਇਆ ਅਸੀਂ ਕੰਸਰਨ ਡਿਸਟ੍ਰਿਕਟਸ ਵੀ ਹੈਲਪ ਲੈ ਰਹੇ ਹਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਜੀ ਕਿ ਪੰਜਾਬ ਸਰਕਾਰ ਦੀ ਮਾਨਯੋਗ ਸੀਐਮ ਸਾਹਿਬ ਦੇ ਤਹਿਤ ਇੱਕ ਜਿਹੜੀ ਮਹਿੰਮ ਚਲਾਈ ਗਈ ਆ ਤੁਸੀਂ ਉਹਦਾ ਰਿਜ਼ਲਟ ਕੱਲਾ ਬਾਰਡਰ ਰੇਂਜ ਅਮਰਿਸਰ ਸਾਰੇ ਪੰਜਾਬ ਚ ਆਪਾਂ ਦੇਖ ਰਹੇ ਆ ਔਰ ਸਾਰੇ ਪਬਲਿਕ ਵੀ ਇਸ ਚੀਜ਼ ਨੂੰ ਐਪਰੀਸ਼ੀਏਟ ਕਰ ਰਹੀ ਆ ਔਰ ਇਹ ਇਹ ਰਿਜ਼ਲਟ ਵੀ ਸਾਡੇ ਸਾਹਮਣੇ ਆ ਤੇ ਸਾਰਾ ਕੁਝ ਪਬਲਿਕ ਦੀ ਸਪੋਰਟ ਨਾਲ ਹੀ ਹੋ ਰਿਹਾ ਜਦੋਂ ਪੁਲਿਸ ਕੰਮ ਕਰ ਰਹੀ ਆ ਸਾਨੂੰ ਇਨਫੋਰਮੇਸ਼ਨ ਵੀ ਹੋਰ ਆ ਰਹੀ ਆ ਤੇ ਪਬਲਿਕ ਦੀ ਸਪੋਰਟ ਨਾਲ ਹੀ ਅਸੀਂ ਇਦਾਂ ਦੀਆਂ ਬਿਗ ਫਿਸ਼ਸ ਨੂੰ ਅਰੈਸਟ ਕਰਨ ਚ ਕਾਮਯਾਬ ਹੋ ਰਹੇ ਆ ਸਰ ਦਿਨੇ ਅਟੈਕ ਤੇ ਲਗਾਤਾਰ ਹੋ ਰਹੇ ਨੇ ਉਦੋਂ ਅਟੈਕ ਹੋ ਗਿਆ ਫਰਮ ਮੰਦਿਰ ਤੇ ਹੋ ਗਿਆ ਅਟੈਕ ਸਰ ਕਮਿੰਟ ਪੁੱਵੋ ਜੇ ਮਾਰੇ ਦੇਖੋ ਗ੍ਰਨੇਡ ਅਟੈਕਸ ਜਿੰਨੇ ਵੀ ਕੱਲ ਤੋਂ ਪਹਿਲਾਂ ਹੋਏ ਆ 100% ਸਾਰੇ ਉਰੇਜ ਮੁਲਜ਼ਮ ਫੜੇ ਗਏ ਆ ਕੁਝ ਇਨਕਾਉਂਟਰ ਚ ਵੀ ਮਾਰੇ ਗਏ ਆ ਕੁਝ ਇਨਕਾਉਂਟਰ ਚ ਜ਼ਖਮੀ ਵੀ ਹੋਇਆ ਈਵਨ ਆਊਟ ਆਫ ਸਟੇਟ ਵੀ ਇਨਕਾਉਂਟਰ ਹੋਇਆ ਔਰ ਪੰਜਾਬ ਪੁਲਿਸ ਇਹਨੂੰ ਪੂਰਾ ਤੁਹਾਨੂੰ ਯਕੀਨ ਦਿਵਾਉਂਦੀ ਆ ਕਿ ਪੰਜਾਬ ਪੁਲਿਸ ਹਰ ਤਰੀਕੇ ਨਾਲ ਪੰਜਾਬ ਦੇ ਮਾਹੌਲ ਨੂੰ ਖਰਾਬ ਨਹੀਂ ਹੋਣ ਦੇਗੀ ਔਰ ਜਿਹੜਾ ਕਿਉਂਕਿ ਇਸ ਨੂੰ ਸੀਪੀ ਸਾਹਿਬ ਦੇਖ ਰਹੇ ਆ ਇੱਤੇ ਵੀ ਕਾਫੀ ਉਹਨਾਂ ਨੂੰ ਚੰਗੇ ਕਲੂ ਮਿਲੇ ਔਰ ਬਹੁਤ ਛੇਤੀ ਅਮਰitsar ਪੁਲਿਸ ਵੱਲੋਂ ਇਹ ਵੀ ਕ੍ਰੈਕ ਕਰ ਦਿੱਤਾ ਜਾ